ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਜਿਹੜਾ ਪਰਿਵਾਰ ਆ, ਇਹਨਾਂ ਦੇ ਦੋ ਛੋਟੇ ਬੱਚੇ ਨੇ। ਉਹਨਾਂ ਨੂੰ ਨਾਲ ਲੈ ਕੇ ਇਹ ਰੋਜ਼ ਪੰਦਰਾਂ ਤੋਂ ਵੀਹ ਕਿਲੋਮੀਟਰ ਸਫ਼ਰ ਤੈਅ ਕਰਦੇ ਨੇ ਅਤੇ ਅੰਮ੍ਰਿਤਸਰ ਵਿੱਚ ਆ ਕੇ ਰੇਹੜੀ ਮਾਰਕੀਟ ਵਿੱਚ ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ ਵੇਚਦੇ ਹਨ। ਅਮਨਦੀਪ ਸਿੰਘ ਨੇ ਦੱਸਿਆ ਕਿ ਮੇਰੀ ਧਰਮ ਪਤਨੀ ਸਾਗ ਬਹੁਤ ਸੋਹਣਾ ਬਣਾਉਂਦੀ ਹੈ ਅਤੇ ਪਿੰਡਾਂ ਵਾਲਾ ਸਾਗ ਸ਼ਹਿਰਾਂ ਵਿੱਚ ਖਾਣ ਨੂੰ ਨਹੀਂ ਸੀ ਮਿਲਦਾ। ਇੱਕ ਦਿਨ ਅਸੀਂ ਅੰਮ੍ਰਿਤਸਰ ਆਏ ਅਤੇ ਇੱਥੋਂ ਆ ਕੇ ਸਾਗ ਖਾਧਾ ਤੇ ਮੱਕੀ ਦੀ ਰੋਟੀ ਖਾਧੀ, ਪਰ ਸਵਾਦ ਨਹੀਂ ਆਇਆ ਅਤੇ ਮਨ ਦੇ ਵਿੱਚ ਇਹ ਸਵਾਲ ਆਇਆ, ਕਿਉਂ ਨਾ ਅਸੀਂ ਪਿੰਡਾਂ ਤੋਂ ਸਾਗ ਲਿਆ ਕੇ ਬਾਕੀ ਰੋਟੀ ਬਣਾ ਕੇ ਸ਼ਹਿਰ ਵਿੱਚ ਵੇਚਿਆ ਕਰੀਏ। ਉਸ ਤੋਂ ਬਾਅਦ ਇਹਨਾਂ ਨੇ ਆਪਣਾ ਜਿਹੜਾ ਕਾਰੋਬਾਰ ਸ਼ੁਰੂ ਕਰ ਦਿੱਤਾ ਅਤੇ ਉਸ ਤੋਂ ਬਾਅਦ ਅੰਮ੍ਰਿਤਸਰ ਵਾਸੀਆਂ ਨੇ ਵੀ ਇਹਨਾਂ ਨੂੰ ਬਹੁਤ ਪਿਆਰ ਦਿੱਤਾ, ਜਿਸ ਤੋਂ ਬਾਅਦ ਇਹ ਲਗਾਤਾਰ ਅੰਮ੍ਰਿਤਸਰ ਆ ਕੇ ਕੰਮ ਕਰਨ ਲੱਗ ਪਏ। ਤੁਸੀਂ ਦੇਖ ਸਕਦੇ ਹੋ, ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਬਸ ਮਿਹਨਤ ਤੇ ਲਗਨ ਦੀ ਲੋੜ ਹੁੰਦੀ ਹੈ।
ਜੀ, ਕੀ ਨਾਂ ਹੈ?
ਜਸਕਿਰਨ ਕੌਰ।
ਕਿੱਥੋਂ ਆਏ ਵਾਲੇ?
ਤਰਨ ਤਾਰਨ ਜ਼ਿਲ੍ਹੇ ਤੋਂ, ਪਿੰਡ ਪਲਾਸੌਰ।
ਅਹ ਭੈਣ ਜੀ, ਸਰੋਂ ਦਾ ਸਾਗ, ਮੱਕੀ ਰੋਟੀ ਕਿੱਥੋਂ ਜਾਇਆ ਚਾਹ ਬਣਾਇਆ ਜਾ?
ਹਾਂਜੀ, ਅਸੀਂ ਇੱਥੇ ਅੰਮ੍ਰਿਤਸਰ ਜ਼ਿਲ੍ਹੇ 'ਚ ਮਤਲਬ ਆਏ ਸੀ ਅਤੇ ਅਸੀਂ ਨਾ ਮਤਲਬ ਸਾਗ ਖਾਧਾ ਇੱਥੋਂ ਅਤੇ ਪਰ ਨਾ ਉਹ ਨਾ ਘਰ ਦਾ ਸਵਾਦ ਨਾ ਲੱਗਾ ਅਤੇ ਮਤਲਬ ਘਰ ਮਤਲਬ ਜਿਸ ਤਰ੍ਹਾਂ ਬਣਾਈਦਾ ਚੁੱਲ੍ਹੇ 'ਤੇ, ਅਤੇ ਅਸੀਂ ਸੋਚਿਆ ਕਿ ਇਹ ਉਹ ਸਵਾਦ ਨਹੀਂ ਆ।
ਹੂੰ ਹੂੰ
ਅਤੇ ਫਿਰ ਜਿਸ ਤਰ੍ਹਾਂ ਛੇ ਛੇ ਸੱਤ ਸੱਤ ਘੰਟੇ ਲੱਗ ਜਾਂਦੇ ਬਣਾਉਣ ਲੱਗੇ, ਕਿਉਂਕਿ ਆਪ ਬਣਾਈ ਦੀ ਚੀਜ਼ ਘਰੇ। ਅਤੇ ਫਿਰ ਮੈਂ ਸੋ ਇਹਨਾਂ ਨਾਲ ਗੱਲ ਕੀਤੀ ਕਿ ਜੇ ਆਪਾਂ ਵੀ ਸਾਗ ਬਣਾ ਕੇ ਮਤਲਬ ਉੱਥੇ ਅੰਮ੍ਰਿਤਸਰ ਜ਼ਿਲ੍ਹੇ 'ਚ ਇਹ ਮਤਲਬ ਲਾ ਲਿਆ ਕਰੀਏ।
ਵੇਚਿਆ ਜਾਏ, ਹਾਂ।
ਅਤੇ ਫਿਰ ਇਹ ਆਂਦਾ ਕਿ ਠੀਕ ਹੈ ਜੀ, ਤੂੰ ਬਣਾ ਤਾਂ ਲੈਂਦੀ ਆ ਅਤੇ ਬਣਾ ਲਿਆ ਕਰ, ਚੱਲ ਆਪਾਂ ਦੋਨੇ ਜੀਅ ਉੱਥੇ ਜਾ ਕੇ ਲਾ ਲਿਆ ਕਰਾਂਗੇ। ਫਿਰ ਫਿਰ ਅਸੀਂ ਆਉਣ ਲੱਗ ਪਏ ਇੱਥੇ। ਫਿਰ ਜਿੱਦਣ ਅਸੀਂ ਪਹਿਲੇ ਦਿਨ ਹੀ ਇੱਥੇ ਆਏ ਹਾਂ ਅਤੇ ਮਤਲਬ ਬਹੁਤ ਮਤਲਬ ਖਾਧਾ ਜਦੋਂ ਤੋਂ ਸ਼ਹਿਰੀਆਂ ਮਤਲਬ ਉਹਨਾਂ ਨੂੰ ਘਰ ਦਾ ਟੇਸਟ ਲੱਗਾ ਅਤੇ ਉਹਨਾਂ ਨੇ ਸਾਰਿਆਂ ਨੇ ਮਤਲਬ ਤਾਰੀਫ ਕੀਤੀ ਕਿ ਭੈਣ ਜੀ, ਇਹ ਸਾਨੂੰ ਘਰ ਦਾ ਸਵਾਦ ਲੱਗਾ।
ਹੂੰ
ਫਿਰ ਸਾਨੂੰ ਖੁਸ਼ੀ ਜਿਹੀ ਹੋਣ ਲੱਗ ਪਈ।
ਹੂੰ
ਫਿਰ ਹੌਲੀ ਹੌਲੀ ਮਤਲਬ ਜਿਸ ਤਰ੍ਹਾਂ ਮਨ 'ਚ ਖੁਸ਼ੀ ਹੋਣ ਲੱਗ ਪਈ ਕਿ ਆਪਾਂ ਇਹ ਕੰਮ ਘਰ ਕੀਤਾ ਹੀ ਜਾਵੇ ਅਤੇ ਫਿਰ ਬਹੁਤ ਵਧੀਆ ਲੱਗਣ ਲੱਗ ਪਿਆ।
ਕੀਤਾ ਜਾਵੇ। ਕੀ ਕੀ ਤਿਆਰ ਕਰਦੇ ਹੋ?
ਸਾਗ ਅਤੇ ਮੱਕੀ ਦੀ ਰੋਟੀ।
ਤੇ ਨਾਲ ਦੇਸੀ ਘਿਓ ਵੀ ਘਰ ਦਾ ਹੀ ਹੈ?
ਹਾਂਜੀ, ਨਹੀਂ, ਦੇਸੀ ਘਿਓ ਤਰ੍ਹਾਂ ਘਰ ਦਾ ਨਹੀਂ ਆ, ਵੈਸੇ ਵੀ ਲਿਆਈਦਾ।
ਹੂੰ ਤੇ ਕੀ ਕੀ- ਕਿੰਨੀ ਕੁ ਮਿਹਨਤ ਲੱਗ ਪੈਂਦੀ ਹੈ?
ਹਾਂਜੀ।
ਸਵੇਰੇ ਕਿੰਨੇ ਉੱਠਣਾ ਪੈਂਦਾ ਸੌ
ਛੇ ਵਜੇ ਉੱਠਣਾ ਪੈਂਦਾ, ਬੱਚੇ ਵੀ ਛੋਟੇ ਆ, ਫਿਰ ਹੌਲੀ ਹੌਲੀ ਤਿਆਰੀ ਕਰਦਿਆਂ ਮਤਲਬ ਬਾਰਾਂ ਇੱਕ ਵੱਜ ਹੀ ਜਾਂਦਾ, ਫਿਰ ਇੱਧਰ ਨੂੰ ਆਉਣਾ ਹੁੰਦਾ।
ਹੂੰ ਤੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ, ਅੰਮ੍ਰਿਤਸਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ। ਹਾਂਜੀ, ਅੰਮ੍ਰਿਤਸਰ ਵਾਸੀਆਂ ਨੂੰ ਇਹੋ ਕਹਿਣਾ ਚਾਹੁੰਦੇ ਹਾਂ ਕਿ ਇੱਕ ਵਾਰੀ ਇੱਥੇ ਜ਼ਰੂਰ ਆਓ ਅਤੇ ਆਣ ਕੇ ਸ ਮਤਲਬ ਸਾਗ ਅਤੇ ਮੱਕੀ ਦੀ ਰੋਟੀ ਦਾ ਟੇਸਟ ਕਰੋ।
ਅਮਨਦੀਪ ਸਿੰਘ ਭਾਜੀ।
ਕਿੱਥੋਂ ਰਹਿਣ ਵਾਲੇ ਹੋ?
ਭਾਜੀ, ਤਰਨਤਾਰਨ ਦੇ ਸ਼ਹਿਰ ਦੇ ਲਾਗੋਂ ਪਿੰਡ ਪਲਾਸੌਰ, ਉੱਥੋਂ ਦੇ ਰਹਿਣ ਵਾਲੇ ਹਾਂ।
ਅਮਨਦੀਪ ਜੀ, ਕਿੱਦਾਂ ਸੋਚਿਆ ਵੀ ਅੰਮ੍ਰਿਤਸਰ ਆ ਕੇ ਕੰਮ ਖੋਲ੍ਹਿਆ ਜਾਵੇ?
ਭਾਜੀ, ਅੰਮ੍ਰਿਤਸਰ ਅਸੀਂ ਵੀ ਇੱਕ ਦਿਨ ਇੱਥੋਂ ਨਾ ਮੱਕੀ ਦੀ ਰੋਟੀ, ਸਰਸੋਂ ਦਾ ਸਾਗ ਖਾਧਾ ਸੀ, ਪਰ ਉਹ ਦਿਲ ਨੂੰ ਵੱਜਾ ਭਾਜੀ, ਉਹ ਚੀਜ਼ ਨਹੀਂ ਆ ਜਿਵੇਂ ਆਮ ਅਸੀਂ ਪਿੰਡਾਂ 'ਚ ਬਣਾਉਂਦੇ ਹਾਂ। ਫਿਰ ਮੇਰੀ ਵਾਈਫ ਨੇ ਸੋਚਿਆ ਆਪਾਂ ਉਹ ਅਲੱਗ ਤਰੀਕੇ ਨਾਲ ਬਣਾਉਂਦੇ, ਅਲੱਗ ਤਰੀਕੇ ਨਾਲ ਬਣਾਉਂਦੇ। ਫਿਰ ਅਸੀਂ ਆਖਿਆ ਵੀ ਚਲੋ ਕਿਸੇ ਵੇਲੇ ਕਈਆਂ ਨੂੰ ਟੇਸਟ ਨਹੀਂ ਪਸੰਦ ਆਉਂਦਾ, ਕਸਟਮਰ ਕੋਈ ਐਡਾ ਵੇਖੇ। ਫਿਰ ਅਸੀਂ ਵੀ ਇਹ ਸੋਚਿਆ ਵੀ ਅਸੀਂ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਲਾ ਲਈਏ, ਕਿਉਂਕਿ ਇਹ ਬਣਾਉਂਦੇ ਵਧੀਆ ਸੀ, ਸਾਨੂੰ ਵਧੀਆ ਲੱਗਦਾ ਘਰ 'ਚ ਇਹਨਾਂ ਦਾ ਸਾਗ। ਅਤੇ ਫਿਰ ਮੈਂ ਇਹਨਾਂ ਨੂੰ ਲੈ ਕੇ ਨਾਲ ਸਲਾਹ ਕੀਤੀ ਵੀ ਚਲੋ ਆਪਾਂ ਮੱਕੀ ਦੀ ਰੋਟੀ, ਸਰਸੋਂ ਦਾ ਸਾਗ ਲਾ ਲਈਏ।
ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ?
ਭਾਅ ਜੀ, ਕਾਫੀ ਇਹਨਾਂ ਨੂੰ ਮਿਹਨਤ ਕਰਨੀ ਪੈਂਦੀ। ਸ ਸਵੇਰੇ ਤਕਰੀਬਨ ਪੰਜ ਵਜੇ ਉੱਠ ਪਈਦਾ।
ਹੂੰ
ਹਾਂ, ਉਸ ਤੋਂ ਬਾਅਦ ਸਾਗ ਲਿਆ ਕੇ ਬਣਾਉਣਾ ਪੈਂਦਾ ਵਾ। ਤਕਰੀਬਨ ਸੱਤ ਵਜੇ ਸਟਾਰਟ ਕਰਦੇ ਆ ਸਾਗ ਬਣਾਉਣਾ, ਤਕਰੀਬਨ ਗਿਆਰਾਂ, ਸਾਢੇ ਗਿਆਰਾਂ, ਬਾਰਾਂ ਵੱਜ ਜਾਂਦੇ ਭਾਜੀ।
ਹੂੰ ਅਸੀਂ ਦੇਖਿਆ ਤੁਸੀਂ ਬੱਚੇ ਵੀ ਨਾਲ ਲੈ ਕੇ ਆਉਂਦੇ ਛੋਟੇ ਛੋਟੇ।
ਹਾਂ। ਹਾਂਜੀ, ਬੱਚੇ ਵੀ ਨਾਲ ਲੈ ਕੇ ਆਈਦਾ ਭਾਜੀ।
ਹੂੰ ਬੜੀ ਮਿਹਨਤ ਕਰਨੀ ਪੈਂਦੀ, ਅਸੀਂ ਦੇਖਿਆ ਤੁਸੀਂ ਬੱਚੇ ਚੁੱਕ ਕੇ ਨਾਲ ਕੰਮ ਕਰਦੇ ਹੋ।
ਭਾਜੀ ਭਾਜੀ ਬੱਚਿਆਂ ਨਾਲ ਬੜਾ ਸਟਰਗਲ ਜੇ ਇੱਥੇ, ਕਿਉਂਕਿ ਬੱਚੇ ਇੱਕ ਕਈ ਵਾਰੀ ਇੱਕ ਰੋਂਦਾ, ਕਈ ਵਾਰੀ ਭਾਜੀ ਕਸਟਮਰ ਖੜ੍ਹੇ ਹੁੰਦੇ, ਦੋਵੇਂ ਰੋਣ ਡੈ ਪੈਂਦੇ। ਕਈ ਵਾਰ ਇਹਨਾਂ ਨੂੰ, ਕਈ ਵਾਰ ਕਸਟਮਰ ਨੂੰ ਖੁਦ ਫੜਾ ਕੇ ਸਾਨੂੰ ਕਰਨਾ ਪੈਂਦਾ ਵੀ ਤੁਸੀਂ ਫੜ ਲਓ, ਅਸੀਂ ਤੁਹਾਡੀ ਪਲੇਟ ਜਿਹੜੀ ਜਿਹੜੀ ਆ ਤਿਆਰ ਕਰ ਦਿੰਦੇ।
ਅੰਮ੍ਰਿਤਸਰ ਦੇ ਵਾਸੀ ਕਿੰਨਾ ਕੁ ਪਿਆਰ ਦੇ ਰਹੇ ਨੇ?
ਬੜੇ ਭਾਜੀ ਪਿਆ- ਪਿਆਰ ਦੇ ਰਹੇ। ਜੇ ਕੋਈ ਇੱਕ ਖਾ ਖਾ ਕੇ ਜਾਂਦਾ ਭਾਈ, ਤਿੰਨ ਚਾਰ ਪਲੇਟਾਂ ਪੈਕ ਵੀ ਕਰਵਾ ਕੇ ਲੈ ਕੇ ਜਾਂਦਾ।
ਹੂੰ ਤੇ ਜਦੋਂ ਕੰਮ ਸ਼ੁਰੂ ਕੀਤਾ ਸੀ ਅ, ਪਹਿਲੇ ਦਿਨ ਮਨ 'ਚ ਕੀ ਕੀ ਵਿਚਾਰ ਆਇਆ?
ਹਾਂਜੀ। ਭਾਜੀ ਮਨ 'ਚ ਡਰ ਲੱਗਦਾ ਸੀ ਵੀ ਇੱਥੇ ਕੰਪੀਟੀਸ਼ਨ ਅੰਮ੍ਰਿਤਸਰ ਵਿੱਚ ਬੜਾ ਖਾਣ ਪੀਣ ਦਾ ਹੈਗਾ, ਕਿਉਂਕਿ ਕੰਪੀਟੀਸ਼ਨ ਹਰ ਕਸਟਮਰ ਭਾਜੀ ਥੋੜ੍ਹਾ ਜਿਹਾ ਨਾ ਖਾਣ ਪੀਣ ਦਾ ਇੱਥੇ ਬੜਾ ਸ਼ੌਕੀਨ ਹੈ, ਕਿਉਂਕਿ ਅਲੱਗ-ਅਲੱਗ ਤਰ੍ਹਾਂ ਦਾ ਖਾਂਦੇ। ਅਸੀਂ ਇਹ ਸੋਚੇ ਸਾਡਾ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਪਿੰਡ ਦਾ ਟੇਸਟ ਆ, ਵੀ ਸ਼ਹਿਰਾਂ ਵਾਲਿਆਂ ਨੂੰ ਕੋਈ ਪਸੰਦ ਆਊਗਾ। ਪਹਿਲਾਂ ਪਹਿਲੇ ਦਿਨ ਭਾਜੀ ਬੜਾ ਡਰ ਲੱਗਦਾ ਸੀ, ਪਰ ਨਹੀਂ ਭਾਜੀ, ਪਹਿਲੇ ਦਿਨ ਸਾਡਾ ਰਿਸਪੌਂਸ ਵਧੀਆ ਰਿਹਾ। ਹਾਂਜੀ।
ਹੁਣ ਤੇ ਲੋਕੇਸ਼ਨ ਦੱਸ ਦਿਓ ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਲੋਕੇਸ਼ਨ ਭਾਜੀ ਨਿਊ ਅੰਮ੍ਰਿਤਸਰ ਦੇ ਬਾਹਰ ਜਿਹੜਾ ਮੇਨ ਗੇਟ ਆ, ਉਹਦੇ ਬਾਹਰ ਰੇਹੜੀ ਮਾਰਕੀਟ, ਉੱਥੇ ਸਾਡਾ ਸਟਾਲ ਲੱਗਾ ਆ।
ਹੂੰ ਕਿੰਨੇ ਵਜੇ ਆਉਂਦੇ ਹੋ?
ਭਾਈ ਤਿੰਨ ਵਜੇ ਆਈਦਾ, ਉਸ ਤੋਂ ਬਾਅਦ ਜਿੰਨੀ ਦੇਰ ਤੱਕ ਸਾਡਾ ਸਾਗ ਰਹਿੰਦਾ, ਉਹਨਾਂ ਦੇਰ ਤੱਕ ਅਸੀਂ ਰਹਿੰਦੇ ਇੱਥੇ।
ਹੂੰ ਤੇ ਮੋਬਾਈਲ ਨੰਬਰ ਦੱਸ ਦਿਓ ਆਪਣਾ।
ਹਾਂਜੀ। ਭਾਜੀ ਸਾਡਾ ਮੋਬਾਈਲ ਨੰਬਰ ਉਨਾਨਵੇਂ ਛੇ ਬਿਆਸੀ ਚਾਲੀ ਇੱਕ ਉਣੰਜਾ, ਉਨਾਨਵੇਂ ਛੇ ਬਿਆਸੀ ਚਾਲੀ ਇੱਕ ਉਣੰਜਾ।
ਤੇ ਫੇਰ ਦੱਸ ਦਿਓ। ਅੰਮ੍ਰਿਤਸਰ ਵਾਸੀਆਂ ਕੀ ਕਹਿਣਾ ਚਾਹੋਗੇ?
ਅੰਮ੍ਰਿਤਸਰ ਵਾਸੀਆਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਮੱਕੀ ਦੀ ਰੋਟੀ, ਸਰਸੋਂ ਦਾ ਸਾਗ ਲਾਇਆ, ਸਾਡੇ ਤੋਂ ਵੱਧ।
S M Z News ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।